ਪਰ ਮਾਹੌਲ 'ਚ ਮੇਰੇ ਵੱਡੇ ਵੀਰ ਸਰਦਾਰ ਵਰਿੰਦਰ ਸਿੰਘ ਜੀ ਕਾਹਲੋਂ ਪ੍ਰਿੰਸੀਪਲ ਸਾਹਿਬ, ਜਿਨ੍ਹਾਂ ਦੀ ਅੱਜ ਵਿਦਾਇਗੀ ਪਾਰਟੀ ਹੈ, ਮੇਰੇ ਨਾਲ ਡੀਓ ਸਾਹਿਬ ਖੜੇ ਨੇ, ਵੱਖ-ਵੱਖ ਸਕੂਲਾਂ ਦੇ ਪ੍ਰਿੰਸੀਪਲ ਸਾਹਿਬਾਨ, ਲੈਕਚਰਰ ਸਾਹਿਬਾਨ, ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਇਸ ਖੁਸ਼ੀ 'ਚ ਸਾਡੇ ਨਾਲ ਸਾਰਿਆਂ ਖੁਸ਼ੀ ਸਾਂਝੀ ਕੀਤੀ ਹੈ। ਮੇਰੇ ਤੋਂ ਪਹਿਲਾਂ ਵੱਖ-ਵੱਖ ਪ੍ਰਿੰਸੀਪਲ ਸਾਹਿਬਾਨਾਂ ਨੇ ਕਾਹਲੋਂ ਸਾਹਿਬ ਬਾਰੇ ਬੜੇ ਵਿਸਤਾਰ ਨਾਲ ਦੱਸਿਆ। ਮੈਨੂੰ ਇਹ ਮਹਿਸੂਸ ਹੁੰਦਾ ਹੈ ਕਿ ਪਿੰਡ ਸ਼ਾਹਪੁਰ ਜਾਜਨ ਵਾਲਿਆਂ ਦੀ ਉਹ ਕਿਸਮਤ ਚੰਗੀ ਸੀ ਜਦੋਂ ਪ੍ਰਿੰਸੀਪਲ ਸ਼ਾਹਪੁਰ ਜਾਜਨ ਆਣ ਕੇ ਲੱਗੇ। ਇਸ ਤੋਂ ਪਹਿਲਾਂ ਵੀ ਸਕੂਲ 'ਚ ਬਥੇਰੇ ਸਟਾਫ ਨੇ ਕੰਮ ਕੀਤਾ, ਪਰ ਜਿਹੜੀ ਅੱਜ ਸਕੂਲ ਦਾ ਨਾਮ ਪਿੰਡ ਸ਼ਾਹਪੁਰ ਜਾਜਨ ਦਾ ਬਣਿਆ, ਉਹ ਸਰਦਾਰ ਵਰਿੰਦਰਪਾਲ ਸਿੰਘ ਕਾਹਲੋਂ ਸਾਹਿਬ ਕਰਕੇ। ਮੈਂ ਇਹਨਾਂ ਦੇ ਨਾਲ ਨਾਲ ਇਹਨਾਂ ਦੇ ਸਟਾਫ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਸਾਰੇ ਸਟਾਫ ਨੇ ਇਹਨਾਂ ਦੇ ਨਾਲ ਰਲ ਕੇ, ਕਿਉਂ ਇਕੱਲਾ ਬੰਦਾ ਕੋਈ ਵੀ ਨਹੀਂ ਕੰਮ ਕਰ ਸਕਦਾ, ਸਾਰਿਆਂ ਦੀ ਜ਼ਰੂਰਤ ਹਮੇਸ਼ਾ ਨਾਲ ਕੋਆਪਰੇਸ਼ਨ ਬੜੀ ਜ਼ਰੂਰੀ ਹੈ। ਮੈਂ ਬੜੀਆਂ ਗੱਲਾਂ ਵੇਖੀਆਂ, ਬੜਾ ਚਿਰ ਦਾ ਮੈਂ ਸੁਣ ਰਿਹਾ, ਮੇਰੇ ਕੋਲ ਐਸਾ ਕੋਈ ਲਫ਼ਜ਼ ਨਹੀਂ ਕਿ ਜਿਹੜੇ ਮੈਂ ਪ੍ਰਿੰਸੀਪਲ ਸਾਹਿਬ ਵਾਸਤੇ ਕਹਿ ਸਕਾਂ। ਬਹੁਤ ਘੱਟ ਇਨਸਾਨ ਹੁੰਦੇ ਨੇ ਜਿਹੜੇ ਆਪਣੇ ਫਰਜ਼ਾਂ ਨੂੰ ਸਮਝ ਕੇ ਤਾਂ ਫਰਜ਼ ਪੂਰੇ ਕਰਦੇ। ਆਉਂਦੇ ਬਹੁਤ ਲੋਕ ਨੇ ਸਮਾਜ ਤੇ, ਪਰ ਇੱਕ ਜਿਵੇਂ ਟਾਈਮ ਪਾਸ ਕਰਨ ਆਉਂਦੇ ਨੇ, ਚਲੋ ਕੋਈ ਨਹੀਂ, ਸਾਡਾ ਡਿਊਟੀ ਬਣਦੀ ਹੈ, ਸਿਰਫ ਡਿਊਟੀ ਨੂੰ ਡਿਊਟੀ ਸਮਝ ਕੇ ਕਰ ਚੱਲਣਾ ਹੈ ਤੇ ਮੇਰਾ ਇੰਨਾ ਹੀ ਕੰਮ ਸੀ ਮੈਂ ਕਰਤਾ। ਪਰ ਇਹਨਾਂ ਨੇ ਡਿਊਟੀ ਨੂੰ ਡਿਊਟੀ ਨਹੀਂ ਸਮਝਿਆ, ਬੜੀ ਵੱਡੀ ਜ਼ਿੰਮੇਵਾਰੀ ਸਮਝ ਕੇ ਸਾਡੇ ਸਕੂਲ ਨੂੰ ਇਸ ਮੁਕਾਮ ਤੱਕ ਇਹਨਾਂ ਪਹੁੰਚਾਇਆ। ਮੈਂ ਪਿੰਡ ਵਾਸੀਆਂ ਵੱਲੋਂ ਮੈਂ ਕਾਹਲੋਂ ਸਾਹਿਬ ਤੁਹਾਡਾ ਹਮੇਸ਼ਾ ਹੀ ਰਿਣੀ ਰਹੂੰਗਾ। ਮੈਂ ਉਮੀਦ ਕਰਦਾ ਕਿ ਤੁਸੀਂ ਜਿਸ ਤਰ੍ਹਾਂ ਸਾਡੇ ਪਿੰਡ ਦਾ ਇੰਨਾ ਲੰਮਾ ਸਮਾਂ ਪਿਆਰ ਕੀਤਾ, ਮੈਂ ਅੱਗੇ ਤੋਂ ਵੀ ਇਹ ਉਮੀਦ ਰੱਖਦਾ ਕਿ ਤੁਹਾਡੇ ਤੋਂ ਇਸ ਪਿਆਰ ਦੀ ਜਿੰਨ ਸਾਨੂੰ ਕਦੀ ਘਾਟ ਮਹਿਸੂਸ ਨਹੀਂ ਹੋਣ ਦਿਓਗੇ। ਜਦੋਂ ਸਾਨੂੰ ਜ਼ਰੂਰਤ ਪਏਗੀ, ਤੁਸੀਂ ਜ਼ਰੂਰ ਸਾਡਾ ਸਾਥ ਦਿਓਗੇ।
ਦੂਸਰੀ ਗੱਲ, ਅਸੀਂ ਕਦੀ ਇਹਨਾਂ ਦੇ ਕੰਮ 'ਚ ਸਰਕਾਰ ਦੇ ਹੁੰਦਿਆਂ ਕਦੀ ਦਖਲਅੰਦਾਜ਼ੀ ਨਹੀਂ। ਅਸੀਂ ਇਹੀ ਕਹਿੰਦੇ ਰਹੇ ਜੀ, ਤੁਸੀਂ ਤੁਹਾਡੇ ਤੋਂ ਸਿੱਖਿਆ ਲੈਣ ਵਾਲੇ ਅਸੀਂ ਲੋਕ, ਜਿਹੜਾ ਤੁਹਾਡਾ ਰੁਤਬਾ ਇਹ ਗੁਰੂ ਦਾ ਰੁਤਬਾ ਹੈ। ਜਿਹੜਾ ਟੀਚਰ ਹੁੰਦਾ ਇਹ ਗੁਰੂ ਹੁੰਦਾ। ਆਪਾਂ ਕੌਣ ਹੁੰਦੇ ਆ ਤੁਹਾਡੇ ਕੰਮ 'ਚ ਦਖਲਅੰਦਾਜ਼ੀ ਕਰਨ? ਤੁਹਾਨੂੰ ਜੋ ਠੀਕ ਲੱਗਦਾ, ਜਿਵੇਂ ਠੀਕ ਲੱਗਦਾ, ਤੁਸੀਂ ਆਪਣੀ ਮਰਜ਼ੀ ਨਾਲ ਤੁਸੀਂ ਕਰਨਾ ਹੈ। ਅੱਜ ਉਹ ਦਿਨ ਆ ਗਿਆ। ਮੈਂ ਬਹੁਤ ਸਾਰੀਆਂ ਰਿਟਾਇਰਮੈਂਟ ਪਾਰਟੀਆਂ ਦੇਖਦਾ, ਮੈਂ ਹੋਟਲਾਂ 'ਚ, ਪੈਲਸਾਂ 'ਚ ਰਿਟਾਇਰਮੈਂਟ ਪਾਰਟੀਆਂ ਤਾਂ ਬਹੁਤ ਦੇਖੀਆਂ, ਪਰ ਜਿਹੜੇ ਸਕੂਲ 'ਚ ਲੰਮਾ ਸਮਾਂ ਕੰਮ ਕੀਤਾ ਹੋਵੇ, ਉਸੇ ਸਕੂਲ 'ਚ ਜਿਹੜੀ ਰਿਟਾਇਰਮੈਂਟ ਪਾਰਟੀ ਹੋਣੀ ਹੈ, ਇਹ ਬਹੁਤ ਘੱਟ, ਮੇਰੇ ਖਿਆਲ ਤੁਸੀਂ ਬਹੁਤ ਘੱਟ ਵੇਖਿਆ। ਮੈਂ ਕਾਹਲੋਂ ਸਾਹਿਬ ਇੱਕ ਤੁਹਾਡੇ ਤੋਂ ਉਮੀਦ ਕਰਦਾ ਹਾਂ, ਜਿਵੇਂ ਤੁਸੀਂ ਐਜੂਕੇਸ਼ਨ 'ਚ ਰਹਿ ਕੇ ਬਹੁਤ ਮਿਹਨਤ ਕੀਤੀ, ਬਹੁਤ ਸਿੱਖਿਆ ਦਿੱਤੀ ਹੈ, ਅੱਜ ਤੁਹਾਡੀ ਸਿੱਖਿਆ ਦੇ ਦਿੱਤੇ ਹੋਏ ਤੁਹਾਡੇ ਤੋਂ ਵੀ ਉੱਪਰਲੀਆਂ ਪੋਸਟਾਂ ਤੇ ਉਹ ਬੱਚੇ ਜਿਹੜੇ ਆ ਕੰਮ ਕਰ ਰਹੇ। ਮੈਂ ਰਾਜਨੀਤਿਕ ਹੋਣ ਦੇ ਨਾਤੇ, ਹੁਣ ਤੁਸੀਂ ਰਿਟਾਇਰ ਹੋ ਗਏ, ਰਾਜਨੀਤੀ ਦੇ ਵਿੱਚ ਵੀ ਬੜੇ ਚੰਗੇ ਲੋਕਾਂ ਦੀ ਜ਼ਰੂਰਤ ਹੈ। ਅੱਜ ਆਮ ਲੋਕ ਜਿਹੜੇ ਪੜ੍ਹੇ ਲੋਕ, ਉਹ ਰਾਜਨੀਤੀ ਨੂੰ ਸਭ ਤੋਂ ਕੰਮ ਰਾਜਨੀਤੀ ਕਰਦੇ, ਰਾਜਨੀਤੀ ਬਹੁਤ, ਪਰ ਆਪ ਚੰਗੇ ਬੰਦਿਆਂ ਦੀ ਰਾਜਨੀਤੀ 'ਚ ਜ਼ਰੂਰਤ ਹੈ। ਜਿੱਦਣ ਰਾਜਨੀਤੀ 'ਚ ਚੰਗੇ ਲੋਕ ਆ ਗਏ, ਤਾਂ ਉੱਦਣ ਦੇਖਿਓ ਫਿਰ ਇਹੀ ਜਿਹੜਾ ਇੰਡੀਆ ਹੈ, ਭਾਰਤ ਦਾ ਸਾਡਾ, ਇਹ ਕਿਹੜੀਆਂ ਬੁਲੰਦੀਆਂ ਨੂੰ ਛੂਹੇਗਾ। ਇਸ ਕਰਕੇ ਮੈਂ ਤੁਹਾਡੇ ਤੋਂ ਉਮੀਦ ਰੱਖਦਾ ਕਿ ਤੁਸੀਂ ਅੱਜ ਤੋਂ ਬਾਅਦ ਰਾਜਨੀਤੀ 'ਚ ਪ੍ਰਵੇਸ਼ ਕਰਨਾ। ਜਿਹੜਾ ਬੰਦਾ ਇਹ ਗੱਲ ਨੂੰ ਸਹਿਮਤ ਹੈ, ਉਹ ਤਾੜੀ ਮਾਰ ਦਿਓ ਕਿ ਆਪਾਂ ਸਾਰੇ ਸਹਿਮਤ ਆ। ਦੇਖ ਲਓ, ਤੇ ਹੁਣ ਫੈਸਲਾ ਤੁਹਾਡੇ ਹੱਥ 'ਚ ਹੈ, ਕਿਉਂ ਬੱਚੇ ਸੈੱਟ ਨੇ। ਰਾਜਨੀਤੀ 'ਚ ਦੋ ਚੀਜ਼ਾਂ ਬੜੀਆਂ ਜ਼ਰੂਰੀ ਨੇ, ਤੁਹਾਡਾ ਪਰਿਵਾਰ ਸੈੱਟ ਹੋਣਾ, ਬੱਚੇ ਸੈੱਟ ਹੋਣੇ। ਜਦੋਂ ਪ੍ਰਮਾਤਮਾ ਨੇ ਤੁਹਾਨੂੰ ਸਾਰਾ ਕੁਝ ਦਿੱਤਾ ਹੈ, ਰਾਜਨੀਤੀ ਕਰਨੀ ਸਮਾਜ ਦੀ ਸੇਵਾ ਕਰਨੀ ਹੈ। ਰਾਜਨੀਤੀ ਜਾਣ ਕੇ ਰਾਜ ਨੂੰ ਲੁੱਟਣਾ ਨਹੀਂ ਹੈ, ਰਾਜਨੀਤੀ ਕੀ ਸੇਵਾ ਕਰਨੀ ਪੈਂਦੀ ਹੈ। ਜੇ ਆਪਾਂ ਸੇਵਾ ਦੇ ਭਾਵ ਨਾਲ ਕਰਾਂਗੇ ਤਾਂ ਰਾਜਨੀਤੀ ਵਰਗੀ ਕੋਈ ਗੱਲ ਨਹੀਂ।
ਤਾਂ ਮੈਂ ਸਾਰਿਆਂ ਨੂੰ ਕਹਿੰਦਾ ਕਿ ਸਾਰਿਆਂ ਨੇ ਪ੍ਰਿੰਸੀਪਲ ਸਾਹਿਬ ਬਾਰੇ ਤੇ ਕਿਹਾ ਤੇ ਸਾਡੇ ਭੈਣ ਜੀ ਵੀ ਨਾਲ ਆਏ ਨੇ। ਕਹਿੰਦੇ ਇੱਕ ਇਨਸਾਨ ਦੀ ਜਿਹੜੀ ਤਰੱਕੀ ਆ, ਉਹਦੇ ਮਗਰ ਕਿਸੇ ਦਾ ਹੱਥ ਜ਼ਰੂਰ ਹੁੰਦਾ। ਤਾਂ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਬੰਦੇ ਦੀ ਤਰੱਕੀ ਮਗਰ ਲੇਡੀਜ਼ ਦਾ ਹੱਥ ਬਹੁਤ ਜ਼ਰੂਰੀ ਹੈ। ਤਾਂ ਮੇਰੇ ਖਿਆਲੇ ਇੱਕ ਸੌ ਇੱਕ ਪਰਸੈਂਟ ਹੀ ਗੱਲ ਠੀਕ ਹੈ। ਬੰਦੇ ਦੀ ਤਰੱਕੀ ਦੇ ਨਾਲ ਨਾਲ ਇੱਕ ਲੇਡੀ ਦਾ ਜਿਹੜਾ ਬਰਾਬਰ ਦਾ ਸਾਥ ਹੋਣਾ ਬੜੀ ਵੱਡੀ ਗੱਲ ਹੈ। ਤੁਹਾਨੂੰ ਪਰਮਾਤਮਾ ਨੇ ਉਹ ਵੀ ਦਿੱਤਾ ਹੈ। ਮੈਂ ਕਹਿੰਦਾ ਕਰਮਾਂ ਵਾਲੇ। ਪਰ ਇੱਕ ਗੱਲ ਹੈਗੀ ਜੇ ਰਾਜਨੀਤੀ 'ਚ, ਜਦ ਤੁਸੀਂ ਰਾਜਨੀਤੀ 'ਚ ਆ ਗਏ ਨਾ, ਜੋ ਮੈਂ ਆਪਣੇ ਹੱਡ ਬੀਤੀ ਲੱਗਾ ਜੇ ਦੱਸਣ, ਰਾਜਨੀਤਿਕ ਬੰਦਿਆਂ ਦਾ ਨਾ ਜਦੋਂ ਆਪਾਂ ਰਹਿਣਾ ਹੀ ਨਹੀਂ ਘਰ, ਤਾਂ ਮੈਨੂੰ ਲੱਗਦਾ ਮੇਰਾ ਤਲਾਕ ਤੇ ਹੋਣ ਹੀ ਵਾਲਾ ਮੇਰਾ। ਤੇ ਇਹ ਸੋਚ ਲਿਓ, ਕਿਸੇ ਵੇਲੇ ਨੌਬਤ ਇੱਧਰ ਨੂੰ ਵੀ ਜਾ ਸਕਦੀ ਹੈ। ਇਹ ਸੋਚ ਕੇ ਆਪਣਾ ਫੈਸਲਾ ਕਰਿਓ। ਮੈਂ ਕਿਹਾ ਚਲੋ ਖੁਸ਼ੀ ਦੇ ਮਾਹੌਲ 'ਚ ਹੈ ਨਾ, ਗੱਲ ਜਿਹੜੀ ਅੰਦਰ ਦੀ ਉਹ ਕਰਨੀ ਚਾਹੀਦੀ ਬੰਦੇ ਨੂੰ। ਤੇ ਰਾਜਨੀਤੀ ਲੋਕਾਂ ਕੋਲ ਟਾਈਮ ਹੈ, ਇਹਨਾਂ ਦਾ ਕੋਈ ਟਾਈਮ ਨਾ ਜਾਣ ਦਾ, ਨਾ ਆਉਣ ਦਾ, ਨਾ ਸੌਣ ਦਾ, ਨਾ ਬਹਿਣ ਦਾ। ਇਸ ਕਰਕੇ ਮੈਂ ਤੁਹਾਨੂੰ ਦੱਸਿਆ ਕਿ ਇਸ ਗੱਲ ਨੂੰ ਧਿਆਨ 'ਚ ਰੱਖ ਕੇ ਫੈਸਲਾ ਕਰਿਓ। ਕਿਤੇ ਨੌਬਤ ਇਹੋ ਉਮਰ 'ਚ ਆਈ, ਮੁੜ ਕੇ ਸਿੱਧੀ ਹੁੰਦੀ ਨਹੀਂ, ਮੁੜ ਕੇ ਤੁਹਾਨੂੰ ਪਤਾ ਹੀ ਹੈ ਇਸ ਉਮਰ ਦੇ ਹਾਲਾਤ ਕੀ ਬਣਦੇ ਨੇ। ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦੇ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਖੁਸ਼ੀ ਦੇ ਮੌਕੇ 'ਚ ਸਾਡੇ ਪਿੰਡ 'ਚ ਸਾਰੇ ਜਣੇ ਇਕੱਠੇ ਹੋਏ ਹੋ। ਮੈਂ ਤੁਹਾਡਾ ਇੱਥੇ ਆਇਆਂ ਦਾ ਧੰਨਵਾਦ ਕਰਦਾ, ਡੀਓ ਸਾਹਿਬ ਦਾ ਧੰਨਵਾਦ ਕਰਦਾ, ਬਾਕੀ ਸਾਰੇ ਸਟਾਫ ਦਾ ਧੰਨਵਾਦ ਕਰਦਾ। ਹਾਜ਼ਰੀ ਲਵਾਉਣਾ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।